ਹਾਂਜੀ ਕਿਸਾਨ ਭਰਾਵੋ, ਸਭ ਤੋਂ ਪਹਿਲਾਂ ਫਤਿਹ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿਸਾਨ ਵੀਰੋ, ਝੋਨੇ ਦੇ ਜਿਹੜੇ ਫੰਗਸ ਰੋਗ ਨੇ, ਇਹਨਾਂ ਦੇ ਵਿੱਚ ਜਿਹੜਾ ਸ਼ੀਤ ਬਲਾਈਟ ਦਾ ਰੋਗ ਹੈ ਜਿਹੜਾ ਸਭ ਤੋਂ ਜ਼ਿਆਦਾ ਖਤਰਨਾਕ ਹੈ, ਜਿਹਦੇ ਨਾਲ ਆਪਣਾ ਜਿਹੜਾ ਝੋਨੇ ਦਾ ਪੱਚੀ ਤੋਂ ਤੀਹ ਪਰਸੈਂਟ ਤੱਕ ਦਾ ਨੁਕਸਾਨ ਜਿਹੜਾ ਹੋ ਸਕਦਾ। ਇਸ ਬਿਮਾਰੀ ਬਾਰੇ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਅਗਸਤ ਦਾ ਮਹੀਨਾ ਲਗਭਗ ਖਤਮ ਹੋ ਚੁੱਕਾ ਹੈ ਅਤੇ ਭਾਦੋਂ ਦਾ ਮਹੀਨਾ ਵੀ ਅੱਧ ਦੇ ਵਿੱਚ ਪਹੁੰਚ ਚੁੱਕਾ ਹੈ, ਅਤੇ ਇਹਨਾਂ ਇਸ ਸਮੇਂ ਦੇ ਵਿੱਚ ਜਦੋਂ ਆਪਣੇ ਝੋਨੇ ਨਸਾਰੇ ਦੇ ਵਿੱਚ ਵੱਲ ਵਧਣੇ ਸ਼ੁਰੂ ਹੋ ਚੁੱਕੇ ਨੇ, ਤਾਂ ਇਸ ਸਮੇਂ ਦੇ ਵਿੱਚ ਇਹ ਬਿਮਾਰੀ ਜਿਹੜੀ ਆਪਣੇ ਖੇਤਾਂ ਦੇ ਵਿੱਚ ਆਉਣ ਦੇ ਜਿਹੜੇ ਚਾਂਸ ਨੇ ਉਹ ਬਣੇ ਰਹਿੰਦੇ ਆ। ਇਸ ਬਿਮਾਰੀ ਦੇ ਆਪਣੇ ਖੇਤਾਂ ਦੇ ਵਿੱਚ ਆਉਣ ਦਾ ਸਭ ਤੋਂ ਵੱਡਾ ਕਾਰਨ ਹੈ ਕਿ ਹਵਾ ਦੇ ਵਿੱਚ ਨਮੀ ਦੀ ਮਾਤਰਾ ਦਾ ਜ਼ਿਆਦਾ ਹੋਣਾ, ਜੋ ਕਿ ਇਸ ਵਾਰ ਬਿਲਕੁਲ ਢੁਕਵਾਂ ਜਿਹੜਾ ਮੌਸਮ ਇਸ ਬਿਮਾਰੀ ਬਾਰੇ ਵਾਸਤੇ ਚੱਲ ਰਿਹਾ, ਕਿਉਂਕਿ ਲਗਾਤਾਰ ਬੱਦਲਵਾਈ ਬਣੀ ਹੋਈ ਹੈ ਅਸਮਾਨ ਦੇ ਵਿੱਚ, ਵਿੱਚੋਂ ਦੀ ਮੀਂਹ ਦੇ ਸਪੈਲ ਵੀ ਲੱਗੇ ਨੇ ਕਾਫੀ ਜਗ੍ਹਾ 'ਤੇ ਅਤੇ ਕਿਣਮਿਣ ਕਣੀ ਤਾਂ ਕਾਫੀ ਜਗ੍ਹਾ 'ਤੇ ਹੋਈ ਹੈ, ਜਿਹਦੇ ਕਰਕੇ ਹਵਾ ਦੇ ਵਿੱਚ ਨਮੀ ਜਿਹੜੀ ਕਾਫੀ ਹੱਦ ਤੱਕ ਬਣੀ ਹੋਈ ਹੈ ਅਤੇ ਇਹ ਜਿਹੜਾ ਢੁਕਵਾਂ ਮੌਸਮ ਇਸ ਬਿਮਾਰੀ ਨੂੰ ਦੇ ਰਹੀ ਹੈ। ਅਤੇ ਦੂਸਰਾ ਇਸ ਦਾ ਸਭ ਤੋਂ ਵੱਡਾ ਕਾਰਨ ਕਿਸਾਨ ਵੀਰੋ, ਜਿੱਥੇ ਆਪਾਂ ਅਗੇਤੀ ਬਿਜਾਈ ਕੀਤੀ ਹੋਵੇ, ਯੂਰੀਆ ਦੀ ਡੋਜ਼ ਆ ਜਿਹੜੀ ਉਹ ਥੋੜ੍ਹੀ ਜ਼ਿਆਦਾ ਦਿੱਤੀ ਹੋਵੇ ਵਾਹਣ ਦੇ ਵਿੱਚ, ਅਤੇ ਜਿੱਥੇ ਵੱਟਾਂ ਦੇ ਉੱਪਰ ਕੱਖ ਵਗੈਰਾ ਜ਼ਿਆਦਾ ਹੈ, ਆਪਣੇ ਵਾਹਣ ਸੜਕਾਂ ਦੇ ਨਾਲ ਜਾਂ ਖਾਲਾਂ ਦੇ ਨਾਲ ਨੇ, ਜਿੱਥੇ ਨਦੀਨ ਵਗੈਰਾ ਜ਼ਿਆਦਾ ਖੜ੍ਹੇ ਨੇ, ਉਹਨਾਂ ਖੇਤਾਂ ਦੇ ਵਿੱਚ ਵੀ ਬਿਮਾਰੀ ਜਿਹੜੇ ਉਹ ਜ਼ਿਆਦਾ ਅਟੈਕ ਕਰਦੀ ਹੈ। ਅਤੇ ਤੀਸਰਾ ਇਹਦਾ ਕਾਰਨ, ਜਿਹੜੇ ਖੇਤਾਂ ਦੇ ਵਿੱਚ ਪਿਛਲੇ ਸਾਲ ਬਿਮਾਰੀ ਆਈ ਹੋਵੇ ਅਤੇ ਉਸ ਖੇਤ ਦੀ ਜਿਹੜੀ ਉਹ ਬਿਮਾਰੀ ਵਾਲੀ ਪਰਾਲੀ ਵਗੈਰਾ ਆਪਾਂ ਵਾਹਣ ਦੇ ਵਿੱਚ ਵਾਹੀ ਹੋਵੇ, ਤਾਂ ਉੱਥੇ ਵੀ ਇਹ ਬਿਮਾਰੀ ਆ ਜਿਹੜੀ ਖੇਤਾਂ ਦੇ ਵਿੱਚ ਪਈ ਰਹਿੰਦੀ ਅਤੇ ਆਪਣਾ ਢੁਕਵਾਂ ਮੌਸਮ ਦੇਖ ਕੇ ਇਹ ਬਿਮਾਰੀ ਖੇਤਾਂ ਦੇ ਵਿੱਚ ਅਟੈਕ ਕਰ ਦਿੰਦੀ ਹੈ। ਅਤੇ ਇਸ ਤਰ੍ਹਾਂ ਇਹ ਕਿਸਾਨ ਵੀਰੋ ਇਹਦੇ ਤਿੰਨ ਚਾਰ ਕਾਰਨ ਨੇ ਬਿਮਾਰੀ ਆਉਣ ਦੇ। ਅਤੇ ਇਹ ਬਿਮਾਰੀ ਦੇ ਜੇ ਇਹ ਨੁਕਸਾਨ ਕਰਦੀ ਹੈ ਕਿ ਜਦੋਂ ਇਹ ਬਿਮਾਰੀ ਆਪਣੇ ਖੇਤਾਂ ਦੇ ਵਿੱਚ ਆਉਂਦੀ ਹੈ ਤਾਂ ਪੱਤਿਆਂ ਦੇ ਉੱਪਰ ਜਿਹੜੇ ਜਾਮਣੀ ਜਿਹੇ ਰੰਗ ਦੇ ਛੋਟੇ ਛੋਟੇ ਧੱਬੇ ਬਣ ਜਾਂਦੇ ਆ। ਜੇ ਆਪਾਂ ਗੌਰ ਨਾਲ ਦੇਖੀਏ, ਮੈਂ ਇੱਥੇ ਵੀਡੀਓ ਦੇ ਵਿੱਚ ਤੁਹਾਨੂੰ ਫੋਟੋਆਂ ਵੀ ਲਾਉਂਗਾ ਇਸ ਬਿਮਾਰੀ ਦੀਆਂ ਕਿ ਕਿਸ ਤਰ੍ਹਾਂ ਦੇ ਲੱਛਣ ਹੁੰਦੇ ਆ, ਤੁਸੀਂ ਗੌਰ ਨਾਲ ਜ਼ਰੂਰ ਦੇਖਿਓ। ਛੋਟੇ ਛੋਟੇ ਜਿਹੇ ਧੱਬੇ ਜਿਹੜੇ ਉਹ ਬਣ ਜਾਂਦੇ ਜਾਮਣੀ ਜਿਹੇ ਰੰਗ ਦੇ, ਅਤੇ ਬਾਅਦ ਦੇ ਵਿੱਚ ਉਹ ਵੱਧਦੇ ਵੱਧਦੇ ਰਲ ਜਾਂਦੇ ਆ, ਇੱਕ ਦੂਸਰੇ ਦੇ ਵਿੱਚ ਮਿਕਸ ਹੋ ਜਾਂਦੇ ਅਤੇ ਉਹ ਵੱਡਾ ਧੱਬਾ ਬਣ ਜਾਂਦੇ ਅਤੇ ਪੱਤੇ ਨੂੰ ਜਿਹੜਾ ਉਹ ਖਰਾਬ ਕਰ ਦਿੰਦੇ ਆ। ਤਾਂ ਇਹ ਬਿਮਾਰੀ ਜਿਹੜਾ ਨੁਕਸਾਨ ਕਰਦੀ, ਜਦੋਂ ਆਪਣੇ ਮੁੰਜਰਾਂ ਬਣਦੀਆਂ ਨੇ, ਜਿਨ੍ਹਾਂ ਦੇ ਵਿੱਚ ਦਾਣੇ ਭਰਨੇ ਹੁੰਦੇ ਆ, ਅਤੇ ਉਹ ਮੁੰਜਰਾਂ ਦੇ ਦਾਣੇ ਜਿਹੜੇ ਉਹ ਖਾਲੀ ਰਹਿ ਜਾਂਦੇ ਆ, ਜਿਹਦੇ ਨਾਲ ਆਪਣੇ ਜਿਹੜਾ ਝਾੜ ਦਾ ਨੁਕਸਾਨ ਆ ਉਹ ਕਾਫੀ ਜ਼ਿਆਦਾ ਹੋ ਜਾਂਦਾ ਹੈ।
ਅਤੇ ਹੁਣ ਗੱਲ ਕਰਦੇ ਹਾਂ ਇਸ ਨਿਸ਼ਾਨੀਆਂ ਬਾਰੇ, ਕਿਵੇਂ ਆਪਾਂ ਪਛਾਣੀਏ। ਤਾਂ ਇਸ ਬਿਮਾਰੀ ਦੀ ਪਛਾਣ ਕਰਨ ਵਾਸਤੇ ਕਿਸਾਨ ਵੀਰੋ, ਜਦੋਂ ਆਪਾਂ ਖੇਤਾਂ ਦੇ ਵਿੱਚ ਜਾਂਦੇ ਹਾਂ ਅਤੇ ਜਿੱਥੇ ਆਪਣਾ ਪਾਣੀ ਦਾ ਲੇਵਲ ਹੁੰਦਾ ਵਾਹਣ ਦੇ ਵਿੱਚ, ਉਹ ਪਾਣੀ ਦੇ ਲੇਵਲ ਤੋਂ ਬਿਲਕੁਲ ਉੱਪਰ ਛੋਟੀ ਛੋਟੀ ਜਿਹੀ, ਜਿਵੇਂ ਆਪਣੀ ਰੂੰ ਹੁੰਦੀ ਹੈ, ਰੂੰ ਦੇ ਫੋਹੇ ਜਿਹੇ ਉੱਡਦੇ ਹੁੰਦੇ ਆ, ਉਸ ਤਰ੍ਹਾਂ ਰੂੰ ਦੇ ਫੋਹਿਆਂ ਵਰਗੇ ਛੋਟੇ ਛੋਟੇ ਜਿਹੇ ਜਿਹੜੇ ਧੱਬੇ ਨੇ, ਉਹ ਆਪਣੇ ਪਾਣੀ ਦੇ ਉੱਪਰ ਜਾਂ ਪਾਣੀ ਤੋਂ ਥੋੜ੍ਹਾ ਜਿਹਾ ਉੱਪਰ ਜਿਹੜੇ ਬੂਟਿਆਂ ਦੇ ਉੱਪਰ ਲੱਗੇ ਹੁੰਦੇ ਆ। ਚਿੱਟੇ ਜਿਹੇ ਧੱਬੇ ਅਤੇ ਕਈ ਵਾਰ ਇਹ ਪੁਰਾਣੇ ਹੋ ਕੇ ਕਾਲੇ ਹੋ ਜਾਂਦੇ ਆ। ਉਹ ਜਿਹੜੀ ਰੂੰ ਜਿਹੀ ਜਦੋਂ ਆਪਾਂ ਪਾਣੀ ਲਾਉਂਦੇ ਹਾਂ ਤਾਂ ਉਹ ਪਾਣੀ ਦੇ ਨਾਲ ਇੱਕ ਬੂਟੇ ਤੋਂ ਅਗਲੇ ਬੂਟੇ ਤੱਕ ਜਿਹੜੀ ਉਹ ਪਾਣੀ ਦੇ ਵਿੱਚ ਤੈਰ ਕੇ ਚਲੀ ਜਾਂਦੀ, ਜਿਹਦੇ ਨਾਲ ਆਪਣੇ ਖੇਤ ਦੇ ਵਿੱਚ ਬਿਮਾਰੀ ਦਾ ਅਟੈਕ ਹੈ ਜਿਹੜਾ ਉਹ ਹੋ ਜਾਂਦਾ। ਅਤੇ ਗੱਲ ਕਰਾਂਗੇ ਇਸ ਤੋਂ ਬਚਾਅ ਬਾਰੇ ਕਿ ਇਸ ਬਿਮਾਰੀ ਤੋਂ ਕਿਵੇਂ ਬਚਿਆ ਜਾਵੇ। ਤਾਂ ਸਭ ਤੋਂ ਪਹਿਲਾਂ ਕਿਸਾਨ ਵੀਰੋ, ਇਹਨਾਂ ਦਿਨਾਂ ਦੇ ਵਿੱਚ ਜਿਹੜਾ ਆਪਣਾ ਪਾਣੀ ਆਪਾਂ ਆਪਣੇ ਖੇਤਾਂ ਦੇ ਵਿੱਚ ਘਟਾ ਦੇਣਾ, ਜ਼ਰੂਰਤ ਅਨੁਸਾਰ ਹੀ ਪਾਣੀ ਲਾਉਣਾ। ਜ਼ਮੀਨ ਨੂੰ ਹਵਾ ਲਵਾ ਕੇ ਪਾਣੀ ਲਾਓ ਅਤੇ ਜਿਹੜੇ ਨਦੀਨ ਵਗੈਰਾ ਆਪਣੇ ਵੱਟਾਂ 'ਤੇ, ਪਹੀਆਂ 'ਤੇ, ਰਾਹਾਂ 'ਤੇ, ਖਾਲਾਂ 'ਤੇ ਜਿਹੜੇ ਖੜ੍ਹੇ ਆ, ਉਹਨਾਂ ਦੀ ਸਫਾਈ ਕਰੋ, ਨਦੀਨਾਂ ਨੂੰ ਨਸ਼ਟ ਕਰ ਦਿਓ। ਇਸ ਤਰ੍ਹਾਂ ਜਿਹੜੇ ਆਪਾਂ ਇਸ ਤੋਂ ਬਚਾਅ ਕਰ ਸਕਦੇ ਹਾਂ। ਅਤੇ ਹੁਣ ਗੱਲ ਕਰਦੇ ਹਾਂ ਇਸ ਦੇ ਜਿਹੜੇ ਰਸਾਇਣਿਕ ਬਚਾਅ ਨੇ, ਦਵਾਈਆਂ ਦੇ ਨਾਲ ਆਪਾਂ ਕਿਸ ਤਰ੍ਹਾਂ ਇਸ ਤੋਂ ਬਿਮਾਰੀ ਤੋਂ ਬਚ ਸਕਦੇ ਹਾਂ। ਅਤੇ ਇਹਦੇ ਵਿੱਚ ਕਿਸਾਨ ਵੀਰੋ, ਜਿਹੜੀ ਆਪਣੀ ਯੂਨੀਵਰਸਿਟੀ ਆ, ਉਹਨੇ ਵੀ ਰਿਕਮੈਂਡ ਕੀਤੀਆਂ ਨੇ ਕਾਫੀ ਦਵਾਈਆਂ, ਉਹ ਵੀ ਮੈਂ ਤੁਹਾਨੂੰ ਸਕਰੀਨਸ਼ਾਟ ਇੱਥੇ ਲਾਊਂਗਾ, ਤੁਸੀਂ ਉਹ ਵੀ ਪੜ੍ਹ ਸਕਦੇ ਹੋ। ਅਤੇ ਇਹਦੇ ਵਿੱਚ ਕਿਸਾਨ ਵੀਰੋ, ਲਗਭਗ ਆਪਾਂ ਦੋ ਸੌ ਲੀਟਰ ਜਿਹੜਾ ਪਾਣੀ ਉਹ ਇੱਕ ਏਕੜ ਦੇ ਵਿੱਚ ਲਾਉਣਾ। ਅਤੇ ਇਹਦੇ ਵਿੱਚ ਦਵਾਈਆਂ ਜਿਹੜੀਆਂ ਯੂਨੀਵਰਸਿਟੀ ਨੇ ਰਿਕਮੈਂਡ ਕੀਤੀਆਂ ਨੇ, ਜਿਨ੍ਹਾਂ ਦੇ ਵਿੱਚ ਪਲਸਰ ਆ ਜਾਂਦੀ ਹੈ, ਐਪਿਕ ਆ ਜਾਂਦੀ ਹੈ, ਗਲੀਲੋ ਆ ਜਾਂਦੀ ਹੈ, ਟਾਈਬੂਕੋਨਾਜ਼ੋਲ ਆ ਜਾਂਦਾ ਆਪਣਾ, ਜਾਂ ਫੋਲੀਕਰ ਆ ਜਾਂਦੀ ਹੈ, ਲਕਸਚਰ ਆ ਜਾਂਦੀ ਹੈ, ਮੋਨਸਰ ਆ ਜਾਂਦੀ ਹੈ ਅਤੇ ਐਮੀ ਸਟਾਰ, ਸਾਫ, ਅਵਤਾਰ, ਬਹੁਤ ਸਾਰੀਆਂ ਦਵਾਈਆਂ ਕਿਸਾਨ ਵੀਰੋ ਜਿਹੜੀਆਂ ਇਸ ਬਿਮਾਰੀ ਬਾਰੇ ਜਿਹੜੀਆਂ ਆਪਣੇ ਮਾਰਕੀਟ ਦੇ ਵਿੱਚ ਆਈਆਂ ਹੋਈਆਂ ਜਾਂ ਯੂਨੀਵਰਸਿਟੀ ਨੇ ਜਿਹੜੀਆਂ ਆਪਾਂ ਨੂੰ ਸਿਫਾਰਸ਼ ਕੀਤੀਆਂ ਨੇ। ਤੁਸੀਂ ਆਪਣੇ ਏਰੀਏ ਦੇ ਹਿਸਾਬ ਨਾਲ ਇਸ ਦਵਾਈ ਦੀ, ਕਿਸੇ ਵੀ ਦਵਾਈ ਦੀ ਚੋਣ ਕਰ ਸਕਦੇ ਹੋ ਅਤੇ ਉਹਦਾ ਛਿੜਕਾਅ ਦੋ ਸੌ ਲੀਟਰ ਪਾਣੀ ਦੇ ਵਿੱਚ ਪਾ ਕੇ ਯੂਨੀਵਰਸਿਟੀ ਦੀਆਂ ਜਿਹੜੀਆਂ ਰਿਕੁਐ ਸ਼ਰਤਾਂ ਨੇ ਉਹਨਾਂ ਮੁਤਾਬਕ ਕਰ ਸਕਦੇ ਹੋ। ਇਹਦੇ ਮੈਂ ਜਿਹੜਾ ਸਕਰੀਨਸ਼ਾਟ ਆ ਤੁਹਾਨੂੰ ਸਕਰੀਨ ਦੇ ਉੱਪਰ ਲਾ ਦੂੰਗਾ, ਤੁਸੀਂ ਪੜ੍ਹ ਸਕਦੇ ਹੋ। ਅਤੇ ਇਹ ਦਵਾਈਆਂ ਛਿੜਕਾਅ ਕਰਕੇ ਆਪਾਂ ਇਸ ਬਿਮਾਰੀ ਤੋਂ ਜਿਹੜਾ ਉਹ ਕਿਸਾਨ ਵੀਰੋ ਬਚ ਸਕਦੇ ਹਾਂ।